ਨਹੀਂ ਡਰਦੇ ਤੇਰੀ ਕੁਰਸੀ ਤੋਂ, ਜਿੱਤ ਲਵਾਂਗੇ ਕੁਰਸੀ ਤੋਂ। bhagwant mann ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਿਕੰਮੀ ਸਰਕਾਰ ਹਾਏ ਹਾਏ, ਸਿੱਖਿਆ ਮੰਤਰੀ ਹਾਏ ਹਾਏ।
22 ਜਨਵਰੀ ਤੋਂ ਇਹ ਮਰਨ ਵਰਤ ਤੇ ਬੈਠੇ ਹੋਏ ਨੇ। ਇਹਨਾਂ ਦੀ ਜਿਹੜੀ ਸਿਹਤ ਹੈ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਹੈ। ਇਹ ਅੱਜ ਸਿੱਖਿਆ ਦੇ ਮਿਆਰ ਦੀਆਂ ਗੱਲਾਂ ਸਰਕਾਰਾਂ ਕਰਦੀਆਂ, ਪਰ ਸਿੱਖਿਆ ਦੇਣ ਵਾਲੇ ਜਿਹੜੇ ਅਧਿਆਪਕ ਆ ਉਹ ਤਾਂ ਸੜਕਾਂ ਤੇ ਇਸ ਤਰੀਕੇ ਨਾਲ ਮਰਨ ਵਰਤ ਤੇ ਬੈਠੇ ਆ।
ਤੇ ਉੱਥੇ ਮੰਤਰੀ ਸਾਹਿਬ ਨਾਲ ਅਸੀਂ ਮੀਟਿੰਗਾਂ ਵੀ ਕਰਦੇ ਹਾਂ, ਉਹ ਕਹਿੰਦੇ ਆ ਵੀ ਭਰਤੀ ਕੋਰਟ 'ਚ ਹੈ, ਪਰ ਕੋਰਟ 'ਚ ਗਈ ਇਹਨਾਂ ਦੀਆਂ ਨਾਕਾਮੀਆਂ ਕਰਕੇ ਹੀ ਹੈ ਸਰ। ਅੱਜ ਪੰਜਵਾਂ ਦਿਨ ਹੋ ਗਿਆ ਸਰ, ਇਹਨਾਂ ਨੂੰ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਇੱਥੇ ਆ ਕੇ ਕੋਈ ਸਾਰ ਲਈ ਹੈ ਤੇ ਇਹਨਾਂ ਦਾ ਬੀਪੀ ਤੇ ਧੜਕਣ ਵੀ ਇਹਨਾਂ ਦੀ ਘੱਟ ਵੱਧ।
ਸੰਵਿਧਾਨ ਤਾਂ ਸਾਡੇ ਹੱਕ ਦੇ ਬਣੇ ਸੀ, ਪਰ ਇਹਨਾਂ ਨੂੰ ਲਾਗੂ ਕਰਨ ਵਾਲੇ ਹੀ ਜਦੋਂ ਦੋਗਲੀਆਂ ਗੱਲਾਂ ਕਰਨ ਲੱਗ ਜਾਣ, ਫਿਰ ਜੋ ਸਾਡੇ ਇਹ ਕੰਮ ਨੇ ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਪੂਰੇ ਹੋਣਗੇ। ਸਾਡੀ ਬੇਨਤੀ ਆ ਤੇ ਚੇਤਾਵਨੀ ਵੀ ਆ, ਜੇਕਰ 30 ਨੂੰ ਸਾਡਾ ਕੋਈ ਪੁਖਤਾ ਹੱਲ ਨਹੀਂ ਹੁੰਦਾ ਤਾਂ ਹੋ ਸਕਦਾ ਹੈ ਅਸੀਂ ਇਹ ਰੋਡ ਵੀ ਜਾਮ ਕਰਾਂਗੇ। ਫਿਰ ਸਰਕਾਰ ਆਪਦੀ ਜੋ ਜਾਨੀ ਮਾਲੀ ਨੁਕਸਾਨ ਕਿਸੇ ਦਾ ਹੁੰਦਾ ਹੈ ਉਸ ਦੀ ਆਪ ਜ਼ਿੰਮੇਵਾਰ ਹੋਵੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਬੁੱਧ ਸਿੰਘ ਰਾਣਾ। ਤਸਵੀਰਾਂ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਪਿੰਡ ਗੰਭੀਰਪੁਰ ਦੀਆਂ ਨੇ, ਜਿੱਥੇ ਲਗਭਗ ਪਿਛਲੇ 110 ਦਿਨਾਂ ਤੋਂ ਜਿਹੜੇ ਈਟੀਟੀ ਅਧਿਆਪਕ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਹੋਏ ਨੇ। ਬੇਰੁਜ਼ਗਾਰ ਅਧਿਆਪਕ ਨੇ ਇਹ। ਇਹਨਾਂ ਦਾ ਕਹਿਣਾ ਕਿ ਸਾਡੀ ਜਿਹੜੀ ਭਰਤੀ ਪ੍ਰਕਿਰਿਆ ਹੈ ਉਹ ਕੋਰਟ ਦੇ ਵਿੱਚ ਲੱਗੀ ਹੋਈ ਹੈ ਤੇ ਸਰਕਾਰ ਵੱਲੋਂ ਜਿਹੜਾ ਇਹ ਕੋਈ ਵੀ ਪੱਖ ਸਪਸ਼ਟ ਨਹੀਂ ਕੀਤਾ ਜਾ ਰਿਹਾ। ਤੇ ਇਹਨਾਂ ਦੇ ਦੋ ਸਾਥੀ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ 22 ਜਨਵਰੀ ਤੋਂ ਇਹ ਮਰਨ ਵਰਤ ਤੇ ਬੈਠੇ ਹੋਏ ਨੇ। ਇਹਨਾਂ ਦੀ ਜਿਹੜੀ ਸਿਹਤ ਹੈ ਉਹ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਹੈ ਔਰ ਕਿਤੇ ਨਾ ਕਿਤੇ ਸਰਕਾਰ ਜਾਂ ਪ੍ਰਸ਼ਾਸਨ ਵੱਲੋਂ ਹਲੇ ਤੱਕ ਕੋਈ ਵੀ ਜਿਹੜਾ ਇਹ ਅੱਜ 26 ਜਨਵਰੀ ਦਾ ਦਿਨ ਹੈ, ਜੇ ਆਪਾਂ ਕਹਿ ਲਈਏ ਤਾਂ 5 ਦਿਨ ਲਗਭਗ ਹੋਇਆ ਇਹਨਾਂ ਨੂੰ ਇੱਥੇ ਜਿਹੜਾ ਮਰਨ ਵਰਤ ਤੇ ਬੈਠਿਆਂ ਨੂੰ, ਦੋ ਜਿਹੜੇ ਨੌਜਵਾਨ ਹੈਗੇ ਆ ਇਹ, ਪਰ ਕੋਈ ਵੀ ਪ੍ਰਸ਼ਾਸਨ ਅਧਿਕਾਰੀ ਇਹਨਾਂ ਦੀ ਸਾਰ ਲੈਣ ਵਾਸਤੇ ਨਹੀਂ ਪਹੁੰਚਿਆ ਜਾਂ ਸਰਕਾਰ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ। ਕਿਉਂ ਮਰਨ ਵਰਤ ਤੇ ਬੈਠੇ ਨੇ, ਕੀ ਕਾਰਨ ਹੋ ਗਿਆ, ਉਹ ਸਾਰਿਆਂ ਨੂੰ ਪਤਾ ਏ, ਕਿਉਂਕਿ ਇਹ ਆਪਣੀ ਭਰਤੀ ਨੂੰ ਲੈ ਕੇ ਪਿਛਲੇ ਲਗਭਗ ਜੇ ਆਪਾਂ ਗੱਲ ਕਰੀਏ 110 ਦਿਨਾਂ ਤੋਂ ਇਸ ਥਾਂ ਤੇ ਪੱਕੇ ਤੌਰ ਤੇ ਬੈਠੇ ਹੋਏ ਨੇ। ਗੱਲਬਾਤ ਜ਼ਰੂਰ ਕਰਾਂਗੇ, ਸਾਥੀ ਇਹਨਾਂ ਦੇ ਨਾਲ ਹਾਜ਼ਰ ਨੇ। ਹਾਂ ਬਾਈ ਜੀ, ਕੀ ਲੱਗਦਾ ਅੱਜ 26 ਜਨਵਰੀ ਦਾ ਦਿਨ ਹੈ, ਲੋਕ ਜਿਹੜੇ ਆ ਦੇਸ਼ ਭਰ ਦੇ ਲੋਕ ਅੱਜ 75ਵਾਂ ਜਿਹੜਾ ਗਣਤੰਤਰ ਦਿਵਸ ਮਨਾ ਰਹੇ ਆ, ਪਰ ਅੱਜ ਜਿਹੜੇ ਆ ਸਾਡੇ ਨੌਜਵਾਨ ਹੈ ਉਹ ਸੜਕਾਂ ਤੇ ਰੁਲਦੇ ਪਏ ਆ। ਤੁਸੀਂ ਜੇ ਆਪਾਂ ਗੱਲ ਕਰੀਏ ਅੱਜ ਸਿੱਖਿਆ ਦੇ ਮਿਆਰ ਦੀਆਂ ਗੱਲਾਂ ਸਰਕਾਰਾਂ ਕਰਦੀਆਂ, ਪਰ ਸਿੱਖਿਆ ਦੇਣ ਵਾਲੇ ਜਿਹੜੇ ਅਧਿਆਪਕ ਆ ਉਹ ਤਾਂ ਸੜਕਾਂ ਤੇ ਇਸ ਤਰੀਕੇ ਨਾਲ ਮਰਨ ਵਰਤ ਤੇ ਬੈਠੇ ਆ।
ਸਾਡੀ ਭਰਤੀ ਜੀ 5994 ਸੀ, ਜੋ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸਮੇਂ ਦੌਰਾਨ ਆਈ ਸੀ ਤੇ ਉਹਨਾਂ ਨੇ ਉਹਨਾਂ ਦੀ ਇੱਕ ਗਲਤ ਨੀਤੀ ਕਰਕੇ ਭਰਤੀ ਇਹ ਕੋਰਟ 'ਚ ਫਸ ਗਈ ਜੀ। ਕੋਰਟ 'ਚ ਫਸਣ ਕਰਕੇ ਸਰਕਾਰ ਉਸ ਦਾ ਕੋਈ ਪੁਖਤਾ ਹੱਲ ਨਹੀਂ ਕਰ ਰਹੀ ਤੇ ਉੱਥੇ ਮੰਤਰੀ ਸਾਹਿਬ ਨਾਲ ਅਸੀਂ ਮੀਟਿੰਗਾਂ ਵੀ ਕਰਦੇ ਹਾਂ, ਉਹ ਕਹਿੰਦੇ ਆ ਵੀ ਭਰਤੀ ਕੋਰਟ 'ਚ ਹੈ, ਪਰ ਕੋਰਟ 'ਚ ਗਈ ਇਹਨਾਂ ਦੀਆਂ ਨਾਕਾਮੀਆਂ ਕਰਕੇ ਹੀ ਹੈ ਸਰ। ਇਸ ਤੋਂ ਪਰੇਸ਼ਾਨ ਹੋ ਕੇ ਸਾਡੇ ਦੋ ਸਾਥੀ ਪਿਛਲੇ 5 ਦਿਨਾਂ ਤੋਂ ਮਰਨ ਵਰਤ 'ਤੇ ਬੈਠ ਗਏ ਹਨ। ਅੱਜ ਪੰਜਵਾਂ ਦਿਨ ਹੋ ਗਿਆ ਸਰ, ਇਹਨਾਂ ਨੂੰ ਨਾ ਤਾਂ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਇੱਥੇ ਆ ਕੇ ਕੋਈ ਸਾਰ ਲਈ ਹੈ ਤੇ ਇਹਨਾਂ ਦਾ ਬੀਪੀ ਤੇ ਧੜਕਣ ਵੀ ਇਹਨਾਂ ਦੀ ਘੱਟ ਵੱਧ ਗਈ।
ਬਿਲਕੁਲ ਜੀ, ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਅਧਿਕਾਰੀ ਕੋਈ ਨਹੀਂ ਆਇਆ, ਇਹਨਾਂ ਦੇ ਸਾਥੀ ਜਿਹੜੇ ਆ ਉਹ ਮਰਨ ਵਰਤ ਤੇ ਬੈਠੇ ਨੇ। ਬਾਈ ਜੀ, ਕੀ ਲੱਗਦਾ, ਅੱਜ ਅਸੀਂ ਤਾਂ 26 ਜਨਵਰੀ ਮਨਾ ਰਹੇ ਆ ਦੇਸ਼ ਭਰ ਦੇ ਵਿੱਚ ਬੜੇ ਉਤਸ਼ਾਹ ਦੇ ਨਾਲ ਕਿ ਅੱਜ ਦੇਸ਼ ਗਣਤੰਤਰ ਦਿਵਸ ਜਿਹੜਾ ਆਪਾਂ ਮਨਾ ਰਹੇ ਆ, ਕਿ ਦੇਸ਼ ਨੂੰ ਸੰਵਿਧਾਨ ਵੀ ਬਣ ਗਏ ਆ। ਸੰਵਿਧਾਨ ਕਿਹੋ ਜਿਹੇ ਸੰਵਿਧਾਨ ਬਣੇ ਆ, ਸਾਨੂੰ ਸੜਕਾਂ ਤੇ ਰੁਲਣਾ ਪੈ ਰਿਹਾ। ਲੱਗਦਾ ਨਹੀਂ ਇਹ ਸੰਵਿਧਾਨ ਸਾਡੇ ਹੱਕ ਦੇ ਬਣੇ ਸੀ ਕਿ ਸਾਡੇ ਖਿਲਾਫ ਬਣੇ ਸੀ?
ਦੇਖੋ ਜੀ, ਸੰਵਿਧਾਨ ਤਾਂ ਸਾਡੇ ਹੱਕ ਦੇ ਬਣੇ ਸੀ, ਪਰ ਇਹਨਾਂ ਨੂੰ ਲਾਗੂ ਕਰਨ ਵਾਲੇ ਹੀ ਜਦੋਂ ਦੋਗਲੀਆਂ ਗੱਲਾਂ ਕਰਨ ਲੱਗ ਜਾਣ, ਫਿਰ ਜੋ ਸਾਡੇ ਇਹ ਕੰਮ ਨੇ ਇਹ ਜ਼ਰੂਰੀ ਨਹੀਂ ਹੈਗਾ ਵੀ ਇਹ ਪੂਰੇ ਹੋਣਗੇ, ਕਿਉਂਕਿ ਅਸੀਂ 105 ਦਿਨ ਤੋਂ ਉੱਪਰ ਹੋ ਚੁੱਕੇ ਨੇ ਅੱਜ ਇਸ ਧਰਨੇ 'ਤੇ ਬੈਠਿਆਂ ਨੂੰ। ਦੋ ਵੀਰ ਸਾਡੇ ਭਾਵੁਕ ਹੋ ਕੇ ਇਹਨਾਂ ਨੇ ਮਰਨ ਵਰਤ 'ਤੇ ਬੈਠ ਚੁੱਕੇ ਨੇ। ਅਸੀਂ ਬਹੁਤ ਸਮਝਾਇਆ ਪਰ ਇਹ ਨਹੀਂ ਮੰਨੇ। ਪਰ ਹੁਣ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੰਦੇ ਹਾਂ ਔਰ ਬੇਨਤੀ ਵੀ ਕਰਦੇ ਹਾਂ ਕਿ ਸਾਡੀ ਭਰਤੀ ਕੋਰਟ ਵਿੱਚੋਂ ਕਢਵਾਈ ਜਾਵੇ, ਇਹ ਤਰੀਕ 30 ਆਖਰੀ ਹੋਵੇ, ਸਾਡਾ ਪੁਖਤਾ ਹੱਲ ਕਰਕੇ ਸਾਨੂੰ ਸਕੂਲਾਂ 'ਚ ਭੇਜਿਆ ਜਾਵੇ। ਤਿੰਨ ਤਿੰਨ ਟੈਸਟ ਕਲੀਅਰ ਕਰਕੇ ਅਸੀਂ ਇੱਥੋਂ ਤੱਕ ਆਏ ਹਾਂ। ਪਤਾ ਨਹੀਂ ਘਰਦਿਆਂ ਨੇ, ਪਰਿਵਾਰ ਨੇ ਸਾਡੇ 'ਤੇ ਕਿੱਦਾਂ ਪੈਸੇ ਲਾ ਕੇ, ਕਿੱਦਾਂ ਖਰਚਾ ਕਰਕੇ ਸਾਨੂੰ ਇੰਨਾ ਪੜ੍ਹਾਇਆ ਲਿਖਾਇਆ, ਪਰ ਸਰਕਾਰ ਸਾਡੀ ਕੋਈ ਸਾਰ ਨਹੀਂ ਲੈ ਰਹੀ। ਸਾਡੀ ਬੇਨਤੀ ਆ ਅਤੇ ਚੇਤਾਵਨੀ ਵੀ ਆ, ਜੇਕਰ 30 ਨੂੰ ਸਾਡਾ ਕੋਈ ਪੁਖਤਾ ਹੱਲ ਨਹੀਂ ਹੁੰਦਾ ਤਾਂ ਹੋ ਸਕਦਾ ਹੈ ਅਸੀਂ ਇਹ ਰੋਡ ਵੀ ਜਾਮ ਕਰਾਂਗੇ। ਫਿਰ ਸਰਕਾਰ ਆਪਦੀ ਜੋ ਜਾਨੀ ਮਾਲੀ ਨੁਕਸਾਨ ਕਿਸੇ ਦਾ ਹੁੰਦਾ ਹੈ, ਉਸ ਦੀ ਆਪ ਜ਼ਿੰਮੇਵਾਰ ਹੋਵੇਗੀ।
ਬਿਲਕੁਲ ਜੀ, ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਤਾਂ ਮੈਂ ਇੱਕ ਵਾਰੀ ਫੇਰ ਉਹ ਤਸਵੀਰਾਂ ਜ਼ਰੂਰ ਦਿਖਾਊਂਗਾ ਜਿਹੜੇ ਅਧਿਆਪਕ, ਬੇਰੁਜ਼ਗਾਰ ਅਧਿਆਪਕ ਆ ਜਿਹੜੇ ਇੱਥੇ ਮਰਨ ਵਰਤ ਤੇ ਬੈਠੇ ਹੋਏ ਨੇ। ਜਿਵੇਂ ਸਾਥੀਆਂ ਦਾ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਸਿਹਤ ਜਿਹੜੀ ਆ ਦਿਨ ਪ੍ਰਤੀ ਦਿਨ ਖਰਾਬ ਹੁੰਦੀ ਜਾ ਰਹੀ ਹੈ ਔਰ ਜਿਸ ਤਰੀਕੇ ਨਾਲ ਜਿਹੜਾ ਇਹ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ, ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ। ਬਜ਼ੁਰਗ ਨਾਲ ਬੈਠੇ ਨੇ ਆ ਕੇ ਧਰਨੇ ਦੇ ਵਿੱਚ। ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ, ਹੁਣ ਸਾਡੇ ਨਾਲ ਜਿਹੜੀਆਂ ਖਾਸ ਕਰਕੇ ਮਹਿਲਾ ਅਧਿਆਪਕ, ਬੇਰੁਜ਼ਗਾਰ ਅਧਿਆਪਕ ਹੈ, ਉਹ ਵੀ ਨਾਲ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਕੀ ਲੱਗਦਾ, ਤੁਹਾਡੇ ਜਿਹੜੇ ਸਾਥੀ ਹੈ ਪੱਕੇ ਤੌਰ ਤੇ ਹੁਣ ਜਿਹੜਾ ਭੁੱਖ ਹੜਤਾਲ ਇਹਨਾਂ ਦੇ ਮਰਨ ਵਰਤ ਸ਼ੁਰੂ ਕੀਤਾ ਹੋਇਆ, ਅੱਜ 5 ਦਿਨ ਹੋ ਗਏ ਆ, ਸਰਕਾਰ ਕੋਈ ਨਹੀਂ ਆਇਆ, ਪ੍ਰਸ਼ਾਸਨ ਆ ਨਹੀਂ ਰਿਹਾ, ਲੱਗਦਾ ਨਹੀਂ ਸਰਕਾਰ ਨੂੰ ਆ ਕੇ ਹੱਲ ਕਰਨਾ ਚਾਹੀਦਾ?
ਹਾਂਜੀ, ਬਿਲਕੁਲ ਹੱਲ ਕਰਨਾ ਚਾਹੀਦਾ, ਕਿਉਂਕਿ ਉਹਨਾਂ ਦੀ ਸਿਹਤ ਦਿਨ ਬ ਦਿਨ ਖਰਾਬ ਹੋ ਰਹੀ ਹੈ। ਅਸੀਂ ਪੰਜਾਬ ਦੇ ਵਿੱਚ ਦੇਖੋ, ਅਸੀਂ ਸੰਘਰਸ਼ਾਂ 'ਚੋਂ ਹੀ ਉੱਠੇ ਹਾਂ। ਜੇ ਮੰਨ ਲਓ ਸਰਕਾਰ ਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਜੇਕਰ ਉਹਨਾਂ ਨੂੰ ਇਗਨੋਰ ਕਰਾਂਗੇ, ਆਪੇ ਉਹ ਕੁਛ ਨਾ ਕੁਛ ਚਲੋ ਉਹਨਾਂ ਦਾ ਜਿਹੜਾ ਹੌਸਲਾ ਟੁੱਟ ਜਾਏਗਾ, ਪਰ ਇੱਦਾਂ ਨਹੀਂ। ਹਾਂ, ਅਸੀਂ ਇਹ ਸੰਘਰਸ਼ਾਂ 'ਚੋਂ ਉੱਠੇ ਹਾਂ ਅਤੇ ਸੰਘਰਸ਼ ਕਰਨਾ ਜਾਣਦੇ ਹਾਂ। ਕੋਈ ਗੱਲ ਨਹੀਂ, ਸਰਕਾਰ ਨੂੰ ਹੱਲ ਤਾਂ ਕਰਨਾ ਹੀ ਪੈਣਾ। ਅਸੀਂ ਵੀ ਇਹਨਾਂ ਦੇ ਨਾਲ ਹੀ ਹਾਂ। ਜੇ ਮੰਨ ਲਓ ਸਰਕਾਰ ਸਾਡੇ 'ਤੇ ਧਿਆਨ ਨਹੀਂ ਦਿੰਦੀ ਤਾਂ ਅੱਜ ਦੋ ਨੇ, ਕੱਲ੍ਹ ਨੂੰ ਦੋ ਤੋਂ ਚਾਰ ਹੋਣਗੇ, ਫਿਰ ਅੱਗੇ ਵੱਧਦੇ ਜਾਣਗੇ, ਪਰ ਅਸੀਂ ਆਪਦਾ ਸਰਕਾਰ ਤੋਂ ਹੱਲ ਕਰਵਾ ਕੇ ਹੀ ਇੱਥੋਂ ਉੱਠਾਂਗੇ।
ਬਿਲਕੁਲ ਜੀ, ਇਸ ਤੋਂ ਇਲਾਵਾ ਮੈਂ ਜ਼ਰੂਰ ਦਿਖਾਵਾਂਗਾ ਕਿ ਬਿਸਤਰੇ ਕਿਸ ਤਰੀਕੇ ਨਾਲ ਹੈ। ਪੂਰੀ ਜਿਵੇਂ ਕਹਿ ਲਈਏ ਸਰਦੀ ਇੱਥੇ ਇਹਨਾਂ ਅਧਿਆਪਕਾਂ ਨੇ ਕੱਟੀ ਹੈ। ਬਿਸਤਰੇ ਸੜਕ ਬਿਲਕੁਲ ਨਾਲ, ਜੇ ਆਪਾਂ ਚੰਡੀਗੜ੍ਹ ਊਨਾ ਮਾਰਗ ਦੀ ਗੱਲ ਕਰੀਏ ਤਾਂ ਮੁੱਖ ਮਾਰਗ ਹੈਗਾ ਇਹ, ਜਿੱਥੇ ਅਧਿਆਪਕ ਆ ਝੁੱਗੀ ਪਾ ਕੇ ਜਿਹੜਾ ਇਹ ਸੜਕ ਦੇ ਨਾਲ ਰਾਤਾਂ ਕੱਟਣ ਲਈ ਮਜਬੂਰ ਹੋ ਰਹੇ ਨੇ। ਔਰ ਕਿਤੇ ਨਾ ਕਿਤੇ ਸਰਕਾਰਾਂ ਇਹ ਵੱਡੇ ਵੱਡੇ ਦਾਅਵੇ ਚੋਣਾਂ ਸਮੇਂ ਜ਼ਰੂਰ ਕਰਦੀਆਂ ਕਿ ਸਾਡੀ ਸਰਕਾਰ ਆਣ ਦਿਓ, ਸਾਡੀ ਸਰਕਾਰ ਆਣ ਦਿਓ, ਅਸੀਂ ਕਿਸੇ ਨੂੰ ਰੁਲਣ ਨਹੀਂ ਦੇਣਾ, ਸੜਕਾਂ ਤੇ ਨਹੀਂ ਰੁਲਣਗੇ, ਚੁੰਨੀਆਂ ਨਹੀਂ ਰੁਲਣਗੀਆਂ, ਪੱਗਾਂ ਨਹੀਂ ਰੁਲਣਗੀਆਂ। ਪਰ ਜੇ ਅੱਜ ਹਾਲਾਤਾਂ ਦੀ ਗੱਲ ਕਰੀਏ ਤਾਂ ਅੱਜ ਹਾਲਾਤ ਦੇਸ਼ ਦੇ ਜਿਹੜੇ ਆ ਉਹ ਖਾਸ ਕਰਕੇ ਪੰਜਾਬ ਦੇ ਜਿਹੜੇ ਆ ਉਹ ਸਾਡੇ ਸਾਹਮਣੇ ਆ। ਪੰਜਾਬ ਦੀ ਜਵਾਨੀ ਅੱਜ ਜਿਹੜੀ ਆ ਸੜਕਾਂ ਤੇ ਰੁਲਣ ਦੇ ਲਈ, ਰਾਤਾਂ ਕੱਟਣ ਦੇ ਲਈ ਮਜਬੂਰ ਹੋ ਰਹੀ ਹੈ। ਪਰ ਜੋ ਸਰਕਾਰ ਨੇ ਵਾਅਦੇ ਕੀਤੇ ਸੀ ਪੰਜਾਬ ਦੇ ਨੌਜਵਾਨਾਂ ਦੇ ਨਾਲ, ਉਦੋਂ ਕਿਤੇ ਨਾ ਕਿਤੇ ਸਰਕਾਰ ਜਿਹੜੀ ਆ ਉਹ ਭੱਜਦੀ ਨਜ਼ਰ ਆ ਰਹੀ ਹੈ। ਸਰਕਾਰ ਨੂੰ ਚਾਹੀਦਾ ਕਿ ਵਾਅਦੇ ਤਾਂ ਕੀਤੇ ਸੀ, ਉਹਨੂੰ ਪੂਰਾ ਜ਼ਰੂਰ ਕੀਤਾ ਜਾਵੇ। ਜਿਹੜੇ ਨੌਜਵਾਨ ਅੱਜ ਮਰਨ ਵਰਤ ਤੇ ਬੈਠੇ ਹੋਏ ਨੇ, 5 ਦਿਨ ਤੋਂ ਵੱਧ ਸਮਾਂ ਹੋ ਗਿਆ ਇਹਨਾਂ ਨੂੰ ਬੈਠਿਆਂ ਨੂੰ, ਇਹਨਾਂ ਦੀ ਸਿਹਤ ਜਿਵੇਂ ਸਾਥੀਆਂ ਨੇ ਇਹਨਾਂ ਦੱਸਿਆ ਕਿ ਖਰਾਬ ਹੁੰਦੀ ਜਾ ਰਹੀ ਹੈ, ਬੀਪੀ ਲੋ ਹੁੰਦਾ ਜਾ ਰਿਹਾ, ਸ਼ੂਗਰ ਘਟਦੀ ਜਾ ਰਹੀ ਹੈ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਵੀ ਹੈਗਾ ਇਹ। ਔਰ ਦੋ ਨੌਜਵਾਨ ਜਿਹੜੇ ਪੱਕੇ ਤੌਰ ਤੇ ਇਹਨਾਂ ਦਾ ਕਹਿਣਾ ਕਿ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹ ਧਰਨੇ ਤੋਂ ਜਿਹੜਾ ਮਰਨ ਵਰਤ ਤੋਂ ਨਹੀਂ ਹਟਣਗੇ। ਸੋ ਜਲਦੀ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ। ਕੈਮਰਾ ਮਨਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਅਨੰਦਪੁਰ ਸਾਹਿਬ।